ਅੱਜ ਇੱਕ ਬਹੁਤ ਹੀ, ਜੇ ਮੈਂ ਕਹਾਂ, ਮੰਦਭਾਗੀ ਦੁਰਘਟਨਾ ਵਾਪਰੀ ਆ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ, ਜੋ ਅਕਾਲ ਤਖਤ ਵੱਲੋਂ ਉਹਨਾਂ ਨੇ ਉਹਨਾਂ ਨੂੰ ਸਜ਼ਾ ਲਾਈ ਗਈ ਹੈ ਕਿ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ, ਕੱਲ੍ਹ ਵੀ ਉਹਨਾਂ ਨੇ ਸੇਵਾ ਕੀਤੀ ਤੇ ਸਮੁੱਚੇ ਵਰਲਡ ਦੇ ਵਿੱਚ ਲੋਕਾਂ ਨੂੰ ਪਤਾ ਸੀ ਵੀ ਅੱਜ ਵੀ ਉੱਥੇ ਉਹ ਸੇਵਾ ਕਰਨ ਜਾ ਰਹੇ ਨੇ, ਤੇ ਉੱਥੇ ਉਹਨਾਂ ਤੇ ਇੱਕ ਜੋ ਗੋਲੀ ਚਲਾਈ ਗਈ ਇੱਕ ਸ਼ਖਸ ਵੱਲੋਂ, ਜਿਹਦਾ ਕਿ ਪਹਿਲਾਂ ਹੀ ਕ੍ਰਿਮੀਨਲ ਬੈਕਗ੍ਰਾਉਂਡ ਰਿਹਾ, ਜਿਹਦੇ ਬਾਰੇ ਇਹ ਵੀ ਕਿਹਾ ਜਾਂਦਾ ਵੀ ਕੱਲ੍ਹ ਜੋ ਪੰਜਾਬ ਦੀ ਪੁਲਿਸ ਆ ਉਹਨਾਂ ਨੂੰ ਵੀ ਉਸ ਬਾਰੇ ਇਤਲਾਹ ਹੋ ਗਈ ਸੀ ਵੀ ਉਹ ਉੱਥੇ ਰੇਕੀ ਕਰ ਰਿਹਾ, ਇੱਧਰ ਉੱਧਰ ਫਿਰ ਰਿਹਾ, ਤੇ ਕਾਰਵਾਈ ਨਾ ਕਰਨ ਦੇ ਕਰਕੇ ਅੱਜ ਸਿੱਧਾ ਹਮਲਾ ਹੋਇਆ। ਇਹ ਜੇ ਦੇਖਿਆ ਜਾਵੇ, ਘੋਰ ਸ਼ਬਦਾਂ 'ਚ ਇਹਦੀ ਨਿੰਦਾ ਕੀਤੀ ਜਾਂਦੀ ਆ ਵੀ ਇਹ ਸਿੱਖ ਰਾਜਨੀਤੀ ਨੂੰ, ਅਕਾਲੀ ਰਾਜਨੀਤੀ ਨੂੰ, ਅਕਾਲੀ ਲੀਡਰਾਂ ਨੂੰ ਖਤਮ ਕਰਨ ਲਈ ਇਹ ਸਾਜ਼ਿਸ਼ ਕੀਤੀ ਗਈ ਆ। ਜੇ ਪੰਜਾਬ ਪੁਲਿਸ ਇੰਟੈਲੀਜੈਂਸ ਜਿਹੜੀ ਪੰਜਾਬ ਦੀ ਆ ਤੇ ਸੈਂਟਰ ਦੀ ਆ, ਇਹ ਏਜੰਸੀਆਂ ਦਾ ਬੁਰੀ ਤਰ੍ਹਾਂ ਫੇਲੀਅਰ ਆ। ਇਹ ਜਿਹੜਾ ਸਭ ਨੂੰ ਪਤਾ ਹੋਣ ਦੇ ਬਾਵਜੂਦ ਜੇ ਇੱਕ ਅਜਿਹੇ ਲੀਡਰ ਦੇ ਉੱਤੇ ਸ਼ਰੇਆਮ ਗੋਲੀ ਚਲਾਈ ਜਾ ਸਕਦੀ ਹੈ, ਤਾਂ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ। ਤੇ ਇਹ ਉਹਨਾਂ ਲੋਕਾਂ ਲਈ ਵੀ ਮੈਂ ਕਹਿਣਾ ਚਾਹੂੰਗਾ ਜਿਹੜੇ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ ਕਿ ਸੁਖਬੀਰ ਬਾਦਲ ਜੀ ਜਦੋਂ ਅਕਾਲ ਤਖਤ ਸਾਹਿਬ ਤੇ ਗਏ ਨੇ, ਜੋ ਵੀ ਉਹਨਾਂ ਨੂੰ ਸਜ਼ਾ ਲਾਈ ਗਈ ਉਹਨਾਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ। ਜਦੋਂ ਉੱਥੋਂ ਉਹਨਾਂ ਨੂੰ ਸਜ਼ਾ ਸੁਣਾਈ ਜਾ ਰਹੀ ਸੀ ਉਸ ਟਾਈਮ ਵੀ ਉਹਨਾਂ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਅਤੇ ਉਹ ਕੱਲ੍ਹ ਦੇ ਸੇਵਾ 'ਚ ਲੱਗੇ ਹੋਏ ਨੇ। ਤੇ ਇਹ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ, ਪੰਜਾਬ ਦੀਆਂ ਏਜੰਸੀਆਂ, ਇਹ ਪੂਰੀ ਤਰ੍ਹਾਂ ਫੇਲ ਹੋ ਚੁੱਕੀਆਂ ਨੇ, ਤੇ ਜਿਹੜੇ ਮਾੜੇ ਅਨਸਰ ਨੇ, ਜਿਹੜੇ ਪੰਜਾਬ ਦਾ ਭਲਾ ਨਹੀਂ ਚਾਹੁੰਦੇ, ਉਹਨਾਂ ਨੇ ਅੱਜ ਸਿੱਧੇ ਤੌਰ ਤੇ ਅਟੈਕ ਕਰਕੇ ਜਿਹੜੀ ਸਾਜ਼ਿਸ਼ ਆ, ਇਹਦੇ ਪਿੱਛੇ ਕੀ ਪੜਦਾ ਸੀ, ਕਿਹੜੇ-ਕਿਹੜੇ ਬੰਦੇ ਸ਼ਾਮਲ ਨੇ, ਇਹਦਾ ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਕਿਉਂਕਿ ਇਹ ਮੁੱਦਾ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਹੀਂ, ਕੇਵਲ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਇਹ ਸਾਰੇ ਉਹਨਾਂ ਲੋਕਾਂ ਲਈ ਇੱਕ ਚੇਤਾਵਨੀ ਆ ਵੀ ਜੇ ਤੁਸੀਂ ਕਿਸੇ ਪਾਸੇ ਖੜਦੇ ਹੋ ਜਾਂ ਜੇ ਤੁਸੀਂ ਕੋਈ ਸੱਚ ਹੱਕ ਸੱਚ ਦੀ ਗੱਲ ਕਰੋਗੇ ਜਾਂ ਜੇ ਤੁਸੀਂ ਗੁਰੂ ਘਰ ਦੇ ਜੋ ਤੁਹਾਡੇ ਤੇ ਤੁਹਾਨੂੰ ਸੇਵਾ ਲਾਈ ਗਈ ਹੈ, ਸੇਵਾ ਕਰਦਿਆਂ ਦੇ ਉੱਤੇ ਉਸ ਕੰਪਲੈਕਸ ਦੇ ਅੰਦਰ ਆ ਕੇ ਵੀ ਤੁਸੀਂ ਸੁਰੱਖਿਅਤ ਨਹੀਂ ਹੈਗੇ, ਜਿੱਥੇ ਹਰੇਕ ਆਪਣੀ ਦੁੱਖ ਸੁੱਖ ਦੇ ਵਿੱਚ ਗੁਰੂ ਮਹਾਰਾਜ ਤੋਂ ਆਪਣੀ ਚੰਗੀ ਸਿਹਤ ਯਾਮਨਾ ਦੀ ਅਰਦਾਸ ਕਰਦਾ, ਉਸ ਜਗ੍ਹਾ ਦੇ ਉੱਤੇ ਆ ਕੇ ਤੁਹਾਡੇ ਤੇ ਹਮਲਾ ਹੋਇਆ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ ਕਿ ਉਹ ਫੇਰ ਵੀ ਬਚ ਗਏ ਨੇ, ਉਹ ਫੇਰ ਵੀ ਸੁਰੱਖਿਅਤ ਨੇ ਅਤੇ ਆਪਣੀ ਜੋ ਸੇਵਾ ਅਕਾਲ ਤਖਤ ਵੱਲੋਂ ਲੱਗੀ ਆ ਉਹ ਫੇਰ ਨਿਰੰਤਰ ਜਾਰੀ ਰੱਖਣਗੇ ਤੇ ਪੂਰੀ ਕਰਨਗੇ।
ਗੱਲ ਕਰੀਏ ਦੋ ਸੌ ਤੋਂ ਵੱਧ ਪੁਲਿਸ ਮੁਲਾਜ਼ਮ, ਜਿਵੇਂ ਸੀਪੀ ਦਾ ਬਿਆਨ ਆਇਆ, ਉੱਥੇ ਤੈਨਾਤ ਸੀ ਬਿਨਾਂ ਵਰਦੀ ਤੋਂ, ਤੇ ਦੋ ਦਿਨ ਤੋਂ ਕਹਿ ਰਹੇ ਬੰਦਾ ਉੱਥੇ ਘੁੰਮ ਰਿਹਾ, ਕਿਵੇਂ ਕੀ ਸਮਝਦੇ ਹੋ, ਕੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਸਦਾ ਸ਼ਰੇਆਮ ਕਹਿਣਾ ਚਾਹੂੰਗਾ ਵੀ ਇਹ ਸਾਜ਼ਿਸ਼ ਆ। ਇੱਥੇ ਜਿੱਥੇ ਪੰਜਾਬ ਸਰਕਾਰ ਦੀ ਸਾਜ਼ਿਸ਼ ਆ ਵੀ ਦੋ ਸੌ ਪੁਲਿਸ ਮੁਲਾਜ਼ਮ ਹੋਵੇ, ਇੱਕ ਬੰਦਾ ਰਿਵਾਲਵਰ ਲੈ ਕੇ ਸਿੱਧਾ ਹੀ ਵਿੱਚ ਵੜ ਜਾਵੇ, ਸਿੱਧੀ ਆ ਕੇ ਗੋਲੀ ਚਲਾ ਲਵੇ, ਦੋ ਸੌ ਮੁਲਾਜ਼ਮ ਜਿਨ੍ਹਾਂ ਨੂੰ ਇਹ ਭਲੀ ਭਾਂਤੀ ਪਤਾ ਵੀ ਇਹ ਬੰਦਾ, ਇਹਦਾ ਜਿਹੜਾ ਬੈਕ ਹਿਸਟਰੀ ਆ ਉਹ ਵੀ ਕ੍ਰਿਮੀਨਲ ਮਾਈਂਡ ਆ, ਇਹ ਕੋਈ ਗਲਤ ਹਰਕਤ ਵੀ ਕਰ ਸਕਦਾ ਸੀ, ਸਾਰਾ ਕੁਝ ਜਾਣਨ ਦੇ ਬਾਵਜੂਦ ਉਹਨਾਂ ਨੇ ਇਸ ਤੇ ਕਾਰਵਾਈ ਨਹੀਂ ਕੀਤੀ। ਢਿੱਲੀ ਕਾਰਗੁਜ਼ਾਰੀ ਕਰਕੇ ਜਾਂ ਤਾਂ ਖਬਰਾਂ ਇਹੀ ਕਹਿ ਸਕਦੇ ਵੀ ਮੌਕਾ ਦੇ ਰਹੇ ਸੀ, ਇਹ ਚਾਹੁੰਦੇ ਸੀ ਵੀ ਕਿ ਉੱਥੇ ਵਾਰਦਾਤ ਹੋਵੇ, ਕੁਝ ਉੱਥੇ ਵਾਕਿਆ ਹੋਵੇ। ਕਿਉਂਕਿ